ਚੱਲ ਪਾ ਹੱਥ 'ਚ।
ਰੱਖ ਲੈਂਦੇ।
ਚੰਗਾ।
ਚਲੋ ਚਲੋ, ਟਿਫਨ ਰੱਖ ਲਿਆ।
ਉਹ ਪੈ ਤੁਹਾਡਾ
ਅੱਜ ਕੁਛ ਚੱਕਿਆ ਵੀ ਨਹੀਂ।
ਰੈਂਕੀ ਦਾ ਕਰਨਾ ਹੱਥ ਭਾਰਾ ਨੀ।
ਆਣ ਇੱਧਰ ਦੇਖੀ, ਇੱਧਰ ਜਾਂਦੇ ਹੋ ਪਿੰਡ? ਪਿੰਡ ਜਾਂਦੇ ਹੋ? ਤੂੰ ਰਹਿ ਪੈਂਦਾ ਹੈ? ਨਹੀਂ ਨਹੀਂ, ਅੱਜ ਸਾਡੇ ਕੋਲ ਆ ਜਾ, ਫਿਰ ਤਾਂ ਤੂੰ ਬਾਗੀ ਜਾਣਾ। ਲੈ ਸੌਂਗ ਲਾਉਂਦਾ ਸੌਂਗ।
ਹਾਂਜੀ, ਹੁਣ ਸਾਡੀ ਮੰਮਾ ਨੂੰ ਮਿਲ ਗਿਆ ਗਿਫਟ, ਥੋੜੇ ਮੈਥੋਂ ਫਟ ਗਿਆ ਇਹ।
ਦੀਵਾਲੀ ਦਾ ਇਹ ਸਾਰਿਆਂ ਨੂੰ
ਸਕੂਲ ਵੱਲੋਂ ਮਿਲਿਆ,
ਹੁਣ ਉਹ ਹਾਂ ਸਕੂਲ ਨੂੰ ਹੁਣ ਪ੍ਰਿੰਸੀਪਲ ਸਰ ਨੇ ਦਿੱਤਾ, ਹੁਣ ਆਪਾਂ ਇਹਨੂੰ ਓਪਨ ਹੀ ਕਰਦੇ ਹਾਂ।
ਹੈਪੀ ਰੀਡ।
ਵੈਸੇ ਮੈਂ ਤੋਂ ਫਟ ਗਿਆ ਸੀ ਮਾੜਾ।
ਮੈਨੂੰ ਪਤਾ ਇਹਦੇ ਵਿੱਚ ਕੀ ਆ।
ਜੱਗ
ਸਕੂਲ ਵੱਲੋਂ ਗਿਫਟ ਮਿਲਿਆ ਸਾਰੇ ਟੀਚਰਸ ਨੂੰ।
ਜੱਗ ਸਾਰਿਆਂ ਟੀਚਰਾਂ ਨੂੰ।
ਉਹ ਤਾਂ ਖੋਲੇ ਤੋਂ ਪਤਾ ਲੱਗੂ ਕੀ ਹੈ।
ਹੋਰ ਕੀ ਆ, ਇਹ ਹੀ ਕਹਿ ਦਿੰਦੀ ਹੁੰਦੀ ਆ। ਹੋਰ ਕੀ ਆ?
ਧਿਆਨ ਨਾਲ ਬੇਟੇ,
ਕੋਈ ਨਾ, ਮੈਂ ਆਈ ਓਪਨਿੰਗ ਹੁੰਦੀ ਆ।
ਸੀਜ਼ਰ ਲਿਆਓ।
ਕੋਈ ਗੱਲ ਨਹੀਂ, ਆਈ ਓਪਨਿੰਗ ਹੁੰਦੀ ਆ।
ਜੱਗ ਹੀ ਹੈ, ਮੈਨੂੰ ਪਤਾ ਦਿਖ ਜਾਂਦਾ।
ਜੱਗ ਕਿਹਾ ਸੀ ਨਾ, ਜੱਗ ਸਾਰੇ ਟੀਚਰਾਂ ਨੂੰ ਜੱਗ ਹੀ ਮਿਲਿਆ ਵਾ।
ਜੱਗ ਹੁਣ ਇਹ ਤੋਂ ਓਪਨਿੰਗ ਕਰਕੇ ਜਦੋਂ ਆਈ ਜੱਗ ਤੇ ਫਿਰ ਹੁਣ ਸਾਰਿਆਂ ਨੂੰ
ਵੱਡਾ ਲੱਗਦਾ, ਚੱਲ ਆਪਣਾ ਪਹਿਲਾਂ ਵਾਲਾ ਜੱਗ ਚਾਹੀਦਾ ਸੀ।
ਕਿੰਨਾ ਸੋਹਣਾ ਕੰਮ ਮੰਮੀ, ਕੰਮ ਆ ਜਾਊਗਾ।
ਕੰਮ ਆਉਣ ਵਾਲੀਆਂ ਹੀ ਹੁੰਦੀਆਂ ਚੀਜ਼ਾਂ।
ਆ ਆ ਰਾ।
ਚਲੋ ਸਾਡੀ ਪਹਿਲਾਂ ਵਾਲਾ ਜਿਹੜਾ ਜੱਗ ਛੋਟਾ ਸੀਗਾ, ਹੁਣ ਵੱਡਾ ਜੱਗ ਆ, ਹਨਾ।
ਯੈਸ। ਹੁਣ ਆਪਾਂ ਇਹਦੀ ਓਪਨਿੰਗ ਕਰਦੇ, ਦੇਖੋ ਕੀ ਮਿਲਿਆ।
ਓਪਰਾ ਪਲੀਜ਼ ਓਪਨਿੰਗ।
ਕੀ ਮਿਲਿਆ ਤਾਂ
ਕਲਰ ਕੀ ਹੈ, ਕਲਰ ਕਿੱਦਾਂ ਦਾ, ਸਟੀਲ ਦਾ ਸੋਹਣਾ ਜੱਗ ਤਾਂ। ਵਾਓ, ਸੋਹਣੀ ਹੈ ਚੀਜ਼।
ਓ ਚਲ।
ਕਿਹੜੀ ਕੰਪਨੀ ਦੀ ਹੈ? ਵਧੀਆ ਚੀਜ਼ ਹੈ ਬਈ, ਮਾੜੀ ਨਹੀਂ।
ਖੜ ਜਾ ਇੱਕ ਵਾਰ, ਮੈਂ ਤੁਹਾਨੂੰ ਓਪਨਿੰਗ।
ਵਾਓ, ਇਹਦਾ ਮੰਮੀ ਡੱਬਾ ਕਿੰਨਾ ਸੋਹਣਾ।
ਸਟੀਲ ਦਾ ਜੱਗ ਬਹੁਤ ਵਧੀਆ।
ਵਿੱਚੋਂ ਦੇਖੋ,
ਵਧੀਆ ਚੀਜ਼ ਹੈ,
ਦੇਖ, ਲਿਖਿਆ ਵੀ ਹੋਇਆ ਸਟੀਲ।
ਸਟੀਲ ਦਾ ਹੀ ਹੈ।
ਖੜ ਜਾ, ਬਸ ਹੀ ਫਸੀ।
ਯਾ ਕਰ ਦੇਣੀ ਕੰਪਨੀ ਦਾ ਨਾਮ
ਆਹ ਸੀ ਕੰਪਨੀ ਤੇ ਵੀਵਾ।
ਵੀਵੋ ਵੀਵਾ।
ਸੈਕਟਰੀ ਸਾਹਿਬ ਦਾ ਫੋਨ ਆਈ ਜਾਂਦਾ ਬਈ ਓਏ। ਉਹ ਗਿਫਟ ਮਿਲਿਆ ਸੀ ਮੈਨੂੰ, ਤੇ ਹੁਣ ਇਹਦੇ ਡੈਡੀ ਦੇ ਵੀ ਗਿਫਟ ਆਏ ਪਏ ਨੇ, ਤੇ ਇਹਦੇ ਡੈਡੀ ਨੂੰ ਦੇਖਦੇ ਕੀ ਮਿਲਿਆ। ਦੇਖੀ ਇਹਨੇ ਚੜਾ ਕੇ ਰੱਖਤਾ। ਪਹਿਲਾਂ ਵਾਲਾ ਕਿਹਨੇ ਕਿ ਮੰਮੀ ਨੇ ਖੋਲਤਾ ਗਿਫਟ ਇਹ ਪਹਿਲਾਂ? ਦਿਖਾਈ ਖੋਲ ਕੇ। ਲੈ ਵੀ ਸਟੀਲ ਦੇ ਜਿਹੜੇ ਭਾਂਡੇ ਇਕੱਠੇ ਹੋ ਗਏ ਹਨਾ। ਚਲ ਵਧੀਆ ਚੀਜ਼ਾਂ ਮਿਲੀਆਂ ਗਿਫਟ 'ਚ।
ਹੋਰ ਕੀ ਵਧੀਆ, ਇਹਦੇ ਨਾਲ ਟੁੱਟਿਆ ਵੀ ਪਿਆ,
ਇਹਦੇ 'ਚ ਰੋਟੀ ਪਾਣੀ, ਰੋਟੀ ਬਹੁਤ ਵਧੀਆ ਚੀਜ਼ ਹੈ ਨਾ।
ਐ ਕਰਕੇ ਚੱਕ ਸਕਦੇ। ਇਹਦੇ ਵਿੱਚ ਦੇਖੀ,
ਵਾਹ, ਹਾਏ ਜ਼ਹਿਰ, ਮੈਂ ਮਰ ਜੂੰਗੀ ਖਾ ਕੇ।
ਜ਼ਰੂਰੀ ਖਾਣੀ ਨਹੀਂ, ਵਧੀਆ ਆਹ ਚੀਜ਼ ਵਧੀਆ।
ਹਾਂਜੀ, ਆ ਮੈਂ ਟਿਫਨ ਵਾਸਤੇ ਮਿਲ ਗਿਆ।
ਦੇਖਾਂ ਟਿਫਨ ਆ ਇਹ, ਖੋਲੀ ਗੰਢ ਖੋਲ।
ਹਾਂ, ਟਿਫਨ ਵਾਸਤੇ ਆ। ਗੰਢ ਕਿਉਂ ਖੋਲਣੀ ਆਈ
ਐ ਨਾ ਪਾਟ ਯਾਰ, ਐ ਕੱਢ ਲੈ।
ਉਧਰੋਂ ਖਿੱਚੋ ਤੁਸੀਂ।
ਮੰਮਾ ਜੀ।
ਚੱਲ ਬਸ।
ਹਾਂ, ਦੇਖੋ।
ਖੋਲੀ ਵਿੱਚੋਂ।
ਹਾਏ ਵਾਹ।
ਪਿਛਲੇ ਸਾਲ ਇਹਨਾਂ ਨੂੰ ਕੱਚ ਦਾ ਮਿਲਿਆ ਸੀਗਾ ਲੰਚ ਬਾਕਸ।
ਕੰਚ ਲੰਚ ਬਾਕਸ ਦਾ ਆਪਾਂ ਨੂੰ
ਘੈਂਟ ਆ ਚੀਜ਼, ਜਿਵੇਂ ਕਿਤੇ ਜਾਣਾ ਜੁਣਾ ਹੁੰਦਾ ਉਦੋਂ ਲੈ ਕੇ ਜਾਣਾ ਹੋਵੇ। ਬਹੁਤ ਸੋਹਣੇ ਗਿਫਟ ਮਿਲੇ ਆ ਬਈ।
ਤੈਨੂੰ ਖੋਲ ਕੇ ਦੇਖੋ ਅੱਜ।
ਬਸ ਰੱਖਦੇ ਰੱਖਦੇ ਡੱਬੀਆਂ ਹੀ ਆ, ਰੱਖਦੇ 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 ਭੈਣੇ। ਯੂਨੀਫਾਰਮ ਚੇਂਜ ਕਰ ਲਾ।
ਓਕੇ, 3 ਡੱਬੀ ਮਿਲਣਗੀ ਆਪਾਂ ਨੂੰ।
ਆਹ ਵਾਲਾ ਆਪਾਂ ਨੂੰ ਮਿਲਿਆ, ਜੱਗ ਵੀ ਬਹੁਤ ਵਧੀਆ।
ਇਹ ਤਾਂ ਮੈਂ ਲੈ ਕੇ ਜਾਇਆ ਕਰੂੰਗੀ ਤੇ ਹੋਰ ਮੈਂ ਲੈ ਜਾਇਆ ਕਰੂੰਗੀ।
ਐਡਾ ਵੱਡਾ ਤੂੰ ਕੀ ਕਰਨਾ? ਉਹ ਆਪਾਂ ਲੈ ਜਾ ਕਰਾਂਗੇ, ਸਿਆਲਾਂ 'ਚ ਲੈ ਜਾ ਕਰਾਂਗੇ ਹੁਣ, ਸਿਆਲਾਂ 'ਚ ਲੈ ਜਾ ਕਰਾਂਗੇ ਹੁਣ।
ਮੈਂ ਲੈ ਕੀ ਨਹੀਂ, ਇਹ ਤਾਂ ਮੈਂ ਲੈ ਕੇ ਜਾਇਆ ਕਰੂੰਗੀ, ਤੁਸੀਂ ਨਹੀਂ ਲੈ ਕੇ।
ਤੂੰ ਇਕੱਲੀ ਨੇ ਐਡਾ ਵੱਡਾ ਕੀ ਕਰਨਾ? ਆਇਆ ਕਾ ਤਾਂ ਮੁੱਕੀਆਂ ਵਾਰ ਦੇ ਖਰਾਬ ਕਰਨਾ, ਤੂੰ ਚੂੜੀ ਲਾ ਦੇ।
ਇਹ ਤਾਂ ਮੈਂ ਲੈ ਕੇ ਜਾਇਆ ਕਰੂੰਗੀ ਐ ਟਾਈਮ ਸਕੂਲ। ਮੰਮਾ, ਇਹ ਬੜਾ ਵੱਡਾ ਹੋ ਗਿਆ, ਇਹ ਕੱਟ ਦਾਂਗੇ।
ਐਵੇਂ ਕੱਟ ਦਾਂਗੇ। ਚਲ ਮੈਂ ਬਲੌਗ ਅਪਲੋਡ ਕਰਦੇ ਆਂ। ਜਾਓ ਭਾਈ, ਸਾਨੂੰ ਦੀਵਾਲੀ ਦੇ ਜਿਹੜੇ ਗਿਫਟ ਹੈ ਮਿਲ ਗਏ ਆ, ਸਾਰੀਆਂ ਵਰਤਣ ਯੋਗ ਤੇ ਬਹੁਤ ਹੀ ਸੋਹਣੀਆਂ ਵਧੀਆ ਕੰਪਨੀ ਦੀਆਂ ਜਿਹੜੀਆਂ ਚੀਜ਼ਾਂ ਮਿਲੀਆਂ ਗਈਆਂ ਹੈ।
ਅੱਜ ਮੰਮਾ ਸੀਸਾ ਜੀ
ਸ਼ੀਸ਼ਾ ਜਿਹਾ ਬਣਿਆ ਹੋਇਆ। ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿ ਚੀਜ਼ਾਂ ਬਹੁਤ ਵਧੀਆ ਨੇ ਤੇ ਵਰਤਣ ਯੋਗ ਨੇ।
ਚਾਹਾਂ।
ਲਓ ਜੀ, ਦੀਵਾਲੀ ਤੇ ਸਾਨੂੰ ਐਤਕੀ ਗਿਫਟ ਹੀ ਗਿਫਟ ਮਿਲੇ ਆ ਤੇ ਕੁਛ ਤਾਂ ਉਹਨਾਂ ਨੂੰ ਵੀ ਮਿਲ ਗਏ, ਮੈਨੂੰ ਵੀ ਗਿਫਟ ਮਿਲਿਆ ਹਨਾ। ਤੇ ਆਹ ਦੁਪੱਟਾ ਦੇਖੋ ਕਿੱਡਾ ਜ਼ਿਆਦਾ ਸੋਹਣਾ, ਤੇ ਮੇਰੇ ਪਾਪਾ ਜੀ ਗਏ ਸੀਗੇ ਉੱਥੋਂ ਵਾਲੇ ਭੁੱਖਾਂ ਵਾਲੇ ਹਜ਼ੂਰ ਸਾਹਿਬ, ਉੱਥੋਂ ਉਹਨਾਂ ਨੇ ਲਿਆ ਕੇ ਦਿੱਤੇ ਗਿਫਟ। ਤੇ ਗਿਫਟ ਜਾਣੀ ਕਿ ਇਹ ਵਾਲੀ ਤੇ ਬਾਕੀ ਹੋਰ, ਤੇ ਵਧੀਆ ਲੱਗਿਆ, ਬਹੁਤ ਸੋਹਣੀ ਚੁੰਨੀ ਆ ਇਹ। ਤੇ ਬਾਕੀ ਜਿਹੜਾ ਆਪਣਾ ਭਾਈ ਰੰਗ ਦਾ ਜਿਹੜਾ ਕੰਮ ਕਾਰ ਹੈ ਦੇਖੋ ਚੱਲੀ ਜਾਂਦਾ, ਸੋਹਣਾ ਚੇਂਜ ਲੱਗਦਾ ਹੋਣਾ, ਜਿਹੜੀ ਕੰਧ ਹੋਰ ਹੀ ਲੱਗਦੀ ਹੁੰਦੀ ਸੀਗੀ ਹੁਣ ਸੋਹਣੀ ਲੱਗਣ ਲੱਗ ਗਈ। ਹਜੇ ਅੱਧ ਵਿਚਾਲਾ ਪਿਆ, ਚੱਲ ਰਿਹਾ ਕੰਮ, ਹੁਣੀ ਗਏ ਆ ਵੀਰੇ ਵਰਗੇ, ਤਾਂ ਹੁਣ ਜਾ ਕੇ ਫਿਰ ਮੈਂ ਬਲੌਗ ਹੈ ਜਿਹੜਾ ਬਣਾਉਣ ਲੱਗੀ ਹਾਂ, ਕਿਉਂਕਿ ਫਿਰ ਹੁੰਦੇ ਆ ਹਨਾ ਘਰੇ ਤਾਂ ਫਿਰ ਇੱਦਾਂ ਬਲੌਗ ਜਿਹਾ ਬਣਦਾ ਨਹੀਂ ਹੈਗਾ ਗਾ। ਤੇ ਤਾਂ ਕਰਕੇ ਆ ਜਿਹੜਾ ਸਾਰਾ ਖਲਿਆਰ ਨਾ ਖਿਲਰਿਆ ਹੋਇਆ, ਕੱਲ੍ਹ ਨੂੰ ਹੀ ਇਹਦੀ ਸੈਟਿੰਗ ਬੈਟਿੰਗ ਹੈ ਜਿਹੜੀ ਹੋਊਗੀ ਇੱਧਰੋਂ ਵੀ ਇੱਧਰ। ਹਾਂ, ਐਤਕੀ ਸਫਾਈ ਦੀ ਪੀਂਘ ਪੈ ਗਈ, ਸਹੀ ਗੱਲ ਆ। ਤੇ ਜਿਵੇਂ ਪਹਿਲਾਂ ਲੱਗੇ ਸੀਗੇ ਉਨਾ ਹੀ ਜਿਹੜਾ ਕੰਮ ਹੈ ਜਿਹੜਾ ਹਜੇ ਤੱਕ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਚਲੋ ਫਿਰ ਜਦੋਂ ਰੰਗ ਦਾ ਆਪਾਂ ਕੰਮ ਛੇੜਿਆ ਹੀ ਸੀਗਾ ਤੇ ਫਿਰ ਇਹ ਤਾਂ ਹੌਲੀ ਹੌਲੀ ਨਿਬੜਦਾ, ਜਲਦੀ ਜਲਦੀ ਜਿਹੜਾ ਕੰਮ ਨਹੀਂ ਨਿਬੜਦਾ। ਮੈਂ ਵੀ ਧਾਰਾਂ ਵਗੈਰਾ ਹੁਣ ਕੱਢ ਕੇ ਹਟੀ ਸੀਗੀ, ਜੀ ਕਰਦਾ ਸੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ। ਤੇ ਦੇਖੋ ਇੱਧਰੋਂ ਵੀ ਹੋ ਗਿਆ ਤੇ ਇੱਧਰੋਂ ਵੀ ਹੋ ਗਿਆ, ਬਾਥਰੂਮ ਵਗੈਰਾ ਆਪਣੇ ਰਹਿੰਦੇ ਨੇ, ਕੱਲ੍ਹ ਨੂੰ ਬਸ ਕੰਮ ਨਿਬੜ ਜੂ। ਤੇ ਉੱਧਰ ਦੇਖੋ ਕਿੰਨਾ ਜ਼ਿਆਦਾ ਖਲਿਆਰਨਾ ਮਲਿਆਰਨਾ ਹੀ ਰਹਿ ਗਿਆ ਆਪਣਾ ਕੰਮ ਕੁਛ ਤਾਂ, ਕਿਉਂਕਿ ਰੰਗ ਰੁੰਗ ਪਿਆ। ਇੱਧਰ ਦੇਖੋ ਪਾਣੀ ਵਾਲੇ ਦੀਵੇ ਕਿੱਡੇ ਸੋਹਣੇ ਲੱਗਦੇ ਆ, ਸਮਰੀਤ ਨੇ ਉਹ ਕੀਤੇ, ਨਵਰੀਤ ਨੇ ਲੈ ਕੇ ਆਈ ਸੀਗੀ।
ਆਪਣੀ ਪੈਪ ਲਿਆਂਦੀ ਪਈ ਹੈ, ਫਿਰ ਕੱਲ੍ਹ ਨੂੰ ਹੁਣ, ਕਿਉਂਕਿ ਫਿਰ ਕੱਲ੍ਹ ਨੂੰ ਹਨਾ ਮੰਮੀ ਸਾਰਾ ਕੰਮ ਨਿਬੜ ਜੂਗਾ, ਫਿਰ ਕੱਲ੍ਹ ਨੂੰ ਹੀ ਧੋ ਦਾਂਗੇ। ਕਹਿੰਦੇ ਹੋਣਗੇ ਤੁਸੀਂ ਤਾਂ 5 ਦਿਨ ਹੋ ਗਏ ਧੋਣ ਧੋਣ ਕਰੀ ਜਾਂਦਿਆਂ ਨੂੰ। ਤੇ ਆਹ ਆਪਣੀ ਹੈਗੀ ਹੈਗੀ, ਪਤਾ ਨਹੀਂ ਮੈਂ ਤਾਂ ਭੁੱਲ ਗਈ ਕੀ ਕਹਿੰਦੇ ਹੁੰਦੇ ਇਹਨੂੰ, ਕੀ ਕੁੱਟਦੇ ਹੁੰਦੇ ਆ ਇਹ 'ਚ। ਮੰਮੀ ਇਹ ਕੀ ਹੈ? ਅੱਜ ਇਹਨੂੰ ਰੰਗ ਕਰਾਇਆ। ਕਹਿੰਦੀ ਬਾਥਰੂਮ, ਬਾਥਰੂਮ ਦਾ ਤਾਂ ਮੈਨੂੰ ਪਤਾ ਹੈ, ਉਖਲੀ ਦਾ ਨਹੀਂ ਪਤਾ। ਉਖਲੀ ਹੈ, ਉਖਲੀ ਨੂੰ ਵੀ ਰੰਗ ਕਰਾ ਤਾਂ ਕੁੱਟਿਆ ਤਾਂ ਹੈ ਨਹੀਂ ਸੀਗੀ, ਕੁੱਟੀ ਨਹੀਂ ਸੀਗੀ ਖਿਚੜੀ, ਤੇ ਪਿਛਲੇ ਸਾਲ ਕੁੱਟੀ ਸੀਗੀ ਹਨਾ ਜਦੋਂ ਰਾਮ ਬਾਈ ਆਇਆ ਸੀਗਾ, ਮੁੜ ਕੇ ਨਹੀਂ। ਹਾਂ ਖਿੱਲਾਂ ਹੈਗੀ ਆ ਮੰਮੀ, ਤੇ ਮੈਂ ਤੁਹਾਨੂੰ ਦਿਖਾਉਣੀ ਆ ਪਾਪਾ ਉੱਥੋਂ ਜਿਵੇਂ ਹਨਾ ਚੈਨੀਆਂ ਜਿਹੀਆਂ ਲੈ ਆਉਂਦੇ ਹੈਗੇ, ਤੇ ਬੀਬੀ ਪਾਈ ਬੈਠੀ। ਮੈਂ ਕਿਹਾ ਬੀਬੀ ਤਾਂ ਸਿਉਣੇ ਦੀ ਚੈਨੀ ਪਾਈ ਬੈਠੀ ਆ ਭਾਈ। ਖਿੱਲਾਂ ਵਗੈਰਾ ਦੇਖਾਂ। ਹਾਂ ਆਹ ਪ੍ਰਸ਼ਾਦ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੁੰਦਾ। ਇੱਕ ਪਾਪਾ ਜੀ ਲੈ ਕੇ ਆਏ ਸੀਗੇ ਉੱਥੋਂ ਪੇਠਾ, ਜਿਹੜਾ ਬਹੁਤ ਜ਼ਿਆਦਾ ਪਸੰਦ ਹੈ। ਇੱਕ ਚੈਨੀ ਜਿਹਦੇ ਵਿੱਚ ਫਿਰਦੀ ਸਿੰਮੂ ਵਰਗੇ ਨੇ ਪਾ ਲਈ ਹੋਣੀ ਆ ਕਲਰਫੁੱਲ। ਐਤਕੀ ਗਿਫਟ ਮੈਂ ਸਾਰੇ ਵਰਤੋਂ ਵਾਲੇ ਹੀ ਆ ਨਾ, ਇਹਨਾਂ ਨੂੰ ਵੀ ਵਧੀਆ ਮਿਲੇ ਗਿਫਟ। ਵੀ ਚੈਨੀ ਕਿੰਨੇ ਤੋਲੇ ਦੀ ਕਰਾਈ ਹੈ?
ਦੋ ਦੀ।
ਦੋ ਦੀ? 2 ਲੱਖ ਨੂੰ ਆ ਭੈਣੇ ਹੁਣ ਤਾਂ।
ਹੂੰ। ਤੇ ਹੋਰ।
1 ਲੱਖ ਤੇ ਪਤਾ ਨੀ 30 ਖਣੀ 40 ਹਜ਼ਾਰ ਨੂੰ ਆ।
ਲੈ, ਗਲ ਘੁੱਟ ਦੂ ਕੋਈ ਰਾਤ ਨੂੰ, ਕੋਈ ਗਲ ਘੁੱਟ ਦੂਗਾ।
ਤੇ ਤੂੰ ਤਾਂ ਫਿਰ 2 ਲੱਖ 2.5 ਲੱਖ ਦੇ ਨੇੜੇ ਕਰਾਈ ਬੈਠੀ ਐ।
ਲਾ ਲੈਂਦੇ ਆ, ਕੋਈ ਗਲ ਘੁੱਟ ਦੂਗਾ।
ਹੋਰ ਸਿਉਣਾ ਮਾੜਾ ਬੀਬੀ, ਚਿੱਟਾ ਹੋਣ ਲੱਗ ਗਿਆ।
ਹਾਂ, ਤਾਂ ਹੀ ਤਾਂ ਖਰਾਬ ਹੋਣ ਲੱਗ ਗਿਆ।
ਸਿਉਣਾ ਮਾੜਾ ਚਿੱਟਾ, ਠੱਗੀ ਕਰ ਲਈ ਤੇਰੇ ਨਾਲ।
ਤਾਂ ਹੀ ਤਾਂ ਖਰਾਬ ਹੋਣ ਲੱਗ ਗਿਆ।
ਪਾਲਾ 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 ਕਰ ਲੈ ਸ਼ੌਂਕ ਪੂਰਾ।
ਹੁਣ ਮਾਰਿਆ ਲਵਾਉਂਗਾ।
ਤੂੰ ਤਾਂ ਪਾਈ ਰੰਗ ਲੈਣੀ ਪੈਣੀ।
ਨਾ।
ਆਹ ਹੌਲੀ ਹੌਲੀ ਝਾੜੂ ਨਾਲ ਚੱਕਾਂ ਤੇ ਇੱਥੋਂ ਸਾਫ਼ ਕਰਾਂ, ਫਿਰ ਬਸ ਕੰਮ ਕਾਰ ਆ ਜਿਹੜੇ ਚੱਲੀ ਜਾਣਗੇ।
ਇੱਧਰ ਜਾਊ ਰਾਤ ਨੂੰ।
ਇਹਦੇ ਵੀ ਵਿਚਾਰੇ ਦਿੱਕਤ ਥਾਂ ਤੇ ਨਹੀਂ ਹੋਣਗੇ।
ਅੱਜ ਨਹੀਂ ਸੌਂਦਾ ਤੱਕ ਵੇਲੇ ਆਊ ਵੀ ਤਾਂ।
ਅੱਜ ਨਹੀਂ ਫਿਰ ਹੁਣ ਸਾਰਾ ਕੁਛ ਨਿਬੜੇ ਜਾਂਦੇ ਵੀ ਚੱਲਣ ਦੋ, ਜਿਹੜੇ ਹੁਣ ਗੱਲ ਘੀਂਗੇ ਪੈ ਗਈ ਤਾਂ ਪੈ ਹੀ ਜਾਣ ਦੇ।
ਉਹਨੇ ਐਂ ਕਹਿਤਾ ਬੀਵੀ ਨੂੰ ਚੜਾ ਕੇ ਲੈਣ ਗਿਆ। ਤੂੰ ਇੱਥੇ ਬੱਕਰ ਮਾਰ ਲੈ ਇੰਨੇ ਕਿਸਾਨ ਤੇ ਨਾਲ ਨਾਲ ਕਰਨਾ।
ਮਾਰਦੀ ਆ ਬੀਬੀ, ਥੱਕੇ ਪਏ ਆ। ਲਓ ਜੀ, ਇਹ ਆਏ ਨੇ ਹੁਣ ਖੇਤੋਂ ਤੇ ਆਪਦੇ ਗਿਫਟ ਦੇਖ ਰਹੇ ਆ। ਅਸੀਂ ਤਾਂ ਦੇਖ ਲਏ ਸੀ ਸਾਰਿਆਂ ਨੇ।
ਅੱਛਾ, ਇਹ ਮੈਨੂੰ ਮਿਲਿਆ ਟੇਪ ਨਾਲ। ਹੋਰ ਕੀ ਹੈ ਮੈਨੂੰ ਮਿਲਿਆ?
ਇੱਕ ਤੁਹਾਨੂੰ ਉਹ ਚਪਾਤੀ ਬਾਕਸ, ਆਹ ਵਾਲਾ ਮੇਰਾ ਗਿਫਟ ਹੈ।
ਕਿੱਥੇ ਆ? ਆ ਤੇਰਾ?
ਬੋਟਲ।
ਮੰਮੀ ਆਖੀ ਜਾਂਦੀ ਸੀ, ਮੰਮੀ ਕਹਿੰਦੀ ਕੋਈ ਬੋਟਲ ਹੀ ਦੇ ਦੇ, ਕਹਿੰਦੀ ਗਿਫਟ ਜਾਂ ਰਮਨ ਨੂੰ ਜਾਂ ਤੈਨੂੰ, ਉਹੀ ਗੱਲ।
ਠੀਕ ਹੈ। ਅੱਛਾ,
ਹਾਂ, ਮੰਮੀ ਕਹਿੰਦੀ ਚਾਹ ਵਾਲਾ ਜੱਗ ਮਿਲ ਜੇ ਕਹਿੰਦੀ।
ਛੋਟਾ ਸੀ ਆਪਣੇ।
ਇਹ ਵੱਡਾ ਆ ਗਿਆ ਨਾ, ਵਧੀਆ ਚੱਲ। ਹੂੰ ਹੂੰ।
ਵਧੀਆ ਸਟੀਲ ਦਾ, ਵਧੀਆ।
ਓਕੇ ਰਿਪੋਰਟ ਆ ਬਈ। ਇਹਦੇ ਚ ਕੀ ਹੈ?
ਚਪਾਤੀ ਬਾਕਸ।
ਅੱਛਾ, ਨਾਲ ਬਾਕਸ ਵੀ ਮਿਲਿਆ ਇੱਕ ਮੈਨੂੰ।
ਯੈਸ, ਰੋਟੀ ਪਕਾਓ ਤੇ ਇਹਦੇ ਚ ਪਾਓ।
Very nice. ਉਹ ਆਏ ਆਂਦੇ ਆ, ਉਹਨਾਂ ਨੇ ਸੈਕਟਰੀਆਂ ਦੀਆਂ ਘਰ ਵਾਲੀਆਂ ਨੂੰ ਐਂ ਦਿੱਤਾ ਹੈਗਾ ਵੀ ਸੈਕਟਰੀ ਦੀ ਘਰ ਵਾਲੀ ਰੋਟੀ ਬਣਾ ਕੇ ਪਕਾ ਕੇ ਇਹਦੇ ਚ ਪਾ ਕੇ ਉਸ ਤੋਂ ਬਾਅਦ ਵੀ ਸੰਤ ਸੈਕਟਰੀ ਨੂੰ ਟਿਫਨ ਬੰਨ ਸਕਦੇ ਹੋ।
ਹਾਂ ਹਾਂ, ਅੱਛਾ ਜੀ, ਠੀਕ, ਓਕੇ ਜੀ, ਜ਼ਰੂਰ।
ਹੂੰ ਆਪਾਂ ਨਾ ਵਿਹੜਾ ਧੋਣਾ ਅੱਜ, ਕਿਉਂਕਿ ਮੈਨੂੰ ਐਂ ਆ ਹੁਣ ਮੈਂ ਕੱਲ ਨੂੰ ਵਾਹਣ ਵਾਹੁੰਦਾ ਹਾਂ, ਕੱਲ ਨੂੰ ਮੈਂ ਹੋਊਗਾ ਬੜਾ ਥੱਕਿਆ, ਕੱਲ ਨੂੰ ਨਹੀਂ ਬਹਿਣਾ ਬੂਣਾ ਮੁੜ ਕੇ, ਕੱਲ ਨੂੰ ਨਹੀਂ ਧੋਤਾ ਜਾਣਾ ਮੁੜ ਕੇ।
ਹਾਏ,
ਅੱਜ ਤਾਂ ਤੜਕੇ 10 ਮਿੰਟ ਲੇਟ ਉੱਠ ਖੜਾਂਗੇ, ਕੋਈ ਗੱਲ ਨਹੀਂ, ਐਤਵਾਰ ਹੀ ਆ, ਨਾਲੇ ਪਰਸੋਂ ਦੀਵਾਲੀ ਆ।
ਕੱਲ ਸੰਡੇ ਛੁੱਟੀ ਆ। ਮੰਮੀ ਕਹਿੰਦੀ ਮੰਗਲਵਾਰ ਨੂੰ। ਬਈ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦੀਵਾਲੀ ਸੋਮਵਾਰ ਦੀ ਕਿ ਮੰਗਲਵਾਰ ਦੀ। ਮੰਮੀ ਕਹਿੰਦੀ ਮੱਸਿਆ ਦੀ ਦੀਵਾਲੀ ਹੁੰਦੀ ਹੈ, ਵੀ ਮੰਗਲਵਾਰ ਦੀ ਮੱਸਿਆ ਬਣਦੀ ਹੈ।
ਇਹਦਾ ਆਪਣਾ ਵਲੋਗ ਕੱਲ ਨੂੰ ਪਊਗਾ, ਇਹ ਦੀਵਾਲੀ ਦਾ ਲੰਘ ਜੂ।
ਕੱਲ ਨੂੰ ਕੀ, ਕੱਲ ਨੂੰ ਤਾਂ ਸੰਡੇ ਆ ਫਿਰ ਹਜੇ।
ਫਿਰ ਦੀਵਾਲੀ ਹੈ ਹੀ ਸੋਮਵਾਰ ਦੀ।
ਕੋਈ ਸੋਮਵਾਰ ਦੀ ਕਹਿੰਦੇ ਹੁੰਦੇ, 2 ਸਾਲ ਹੋ ਗਏ, ਪਿਛਲੇ ਸਾਲ ਵੀ ਐਂ ਸੀਗਾ 605 ਜੀ ਚ, ਕਿਸੇ ਨੇ ਸੋਮਵਾਰ ਨੂੰ ਮਨਾਈ ਸੀ, ਕਿਸੇ ਨੇ ਵੀ ਜਾਣੀ ਕਿ 2 ਦਿਨ ਮਨਾਈ ਸੀਗੀ। ਐਤਕੀ ਤਾਂ ਕਿਉਂਕਿ ਹੁਣ ਰਜਿਸਟਰਾਂ ਵਗੈਰਾ ਦੇ ਵਿੱਚ ਵੀ ਮੰਡੇ ਦੀ ਭਰੀ ਗਈ ਹੈ
ਮੇਰੇ ਹਿਸਾਬ ਨਾਲ ਸਹੀ ਸੋਮਵਾਰ ਦੀ ਆ। ਹਾਂ
ਤੇ ਟਿਊਜ਼ਡੇ ਦੀ ਵੈਸੇ ਹੀ ਛੁੱਟੀ ਕੀਤੀ ਹੈਗੀ। ਤੇ ਇਹ ਤੋਂ ਬਾਅਦ ਆ ਗਿਆ, ਮੈਨੂੰ ਦੇ ਦਿਓ 2 ਕੁ ਕਿੱਲਾ, ਮੈਂ ਖਾਧੀ ਨਹੀਂ ਸੀ, ਭੁੱਖ ਲੱਗੀ ਪਈ ਹੈ ਰੋਟੀ ਦੀ। ਅੱਜ ਮੈਂ ਦੁੱਧ ਨਹੀਂ ਪੀਤਾ ਆ ਕੇ ਸਕੂਲੋਂ। ਹਾਏ ਦੇਖਿਓ।
ਹੈ ਦੋ ਹੀ ਬਚ ਗਏ, ਦੋ ਹੀ ਬਚ ਗਏ।
ਚਾਵਲ ਜੀ।
ਆ ਜਾਓ ਫਿਰ ਰੋਟੀ ਖਵਾ ਦੋ, ਆਦਾ ਪਕਾ ਕੇ ਦੋ ਆਦਾ ਮੰਮੀ ਨੂੰ ਪਕਾਈ ਜਾਂਦੀ ਬੰਨ ਦੇ ਲੱਗ ਗਿਆ ਅੱਗ ਜੀ ਮਚਾਈ ਜਾਂਦੀ ਹੈ
ਚਲੋ ਹੋਰ ਮੰਮੀ ਪਕਾਈ ਜਾਂਦੇ ਆ, ਬਸ ਮੈਂ ਕੱਪੜੇ ਪ੍ਰੈਸ ਕਰਕੇ ਸਾਂਭ ਤੇ। ਠੀਕ ਹੈ।
ਤੇ ਨਾ ਦਵਾ ਦਾ ਨਵੇੜ ਦੇ।
ਲਓ ਜੀ, ਅੱਜ ਲਾਇਆ ਆਪਾਂ ਸਾਗ ਨੂੰ ਤੜਕਾ। ਉਹਦੇ ਇੱਕ ਦਿਨ ਖਾ ਲਿਆ ਸੀ ਤੇ ਥੋੜਾ ਜਿਹਾ ਫਿਰ ਰੱਖਤਾ ਸੀਗਾ। ਅੱਜ ਤੜਕਾ ਲਾ ਕੇ ਜਿਹੜਾ ਹੋਰ ਵਾਧਾ ਜਿਹੜਾ ਟੇਸਟੀ ਬਣ ਗਿਆ। ਜਲਦੀ ਜਲਦੀ ਕਰੀਏ ਕੰਮ ਕਾਰ।
ਅੱਜ ਨਾ ਗਾਲਾਂ ਕੱਢੀਆਂ ਲੋਕਾਂ ਨੇ ਕਮੈਂਟਾਂ 'ਚ।
ਲਓ ਜੀ, ਟਾਈਮ ਹੋ ਗਿਆ 8:30 ਦਾ। ਹੌਲੀ ਹੌਲੀ, ਪ੍ਰੈਸ਼ਰ ਨਹੀਂ ਮਾਰਨਾ, ਕੰਧਾਂ ਤੇ ਨਹੀਂ ਜਾਣਾ ਚਾਹੀਦਾ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਕਿ ਇਹ ਕਹਿੰਦੇ ਵੀ ਵਿਹੜਾ ਅੱਜ ਹੀ ਧੋਣਾ, ਤਾਂ ਕਰਕੇ ਫਿਰ ਆਪਾਂ ਜਿੱਦ ਹੀ ਕਰ ਲਈ।
ਅਸੀਂ ਕਰ ਲਈ ਗਿੱਧ।
ਘਰ ਦੇ ਤਾਂ ਫਿਰ ਵੀ ਰੌਲਾ ਪਾਉਂਦੇ ਸੀ ਕਿ ਨਹੀਂ ਧੋਣਾ, ਨਹੀਂ ਧੋਣਾ, ਕੱਲ ਨੂੰ ਧੋ ਲਿਓ, ਤੇ ਪਰ ਇਹ ਹਟੇ ਨਹੀਂ। ਇਹ ਕਹਿੰਦੇ ਵੀ ਮੈਂ ਕੱਲ ਨੂੰ ਖੇਤ ਚਲੇ ਜਾਣਾ ਤੇ ਆਪਦਾ ਅੱਜ ਹੀ ਧਵਾ ਲਾ, ਜੇ ਨਾਲ ਲਾਉਣਾ ਤਾਂ ਮੈਨੂੰ ਫਿਰ ਕੱਲੀ ਜਾਣੀ ਔਖੀ ਹੋ ਜਾਂਦੀ।
ਆ ਕੀਤਾ ਸੌ ਰਮਨ।
ਹਾਂ ਹਾਏ, ਤੁਸੀਂ ਇੰਨਾ ਨਾ ਪ੍ਰੈਸ਼ਰ ਮਾਰ, ਫਿਰ ਕੰਧਾਂ ਤੇ ਰੰਗ ਲੈ ਜਾਊਗਾ, ਬਹਿ ਕੇ ਉਹ ਕਰੋ।
ਉਹ ਨਹੀਂ ਲੈਂਦਾ ਯਾਰ ਰੰਗ।
ਲੈਂਦਾ ਕਾਹਤੋਂ ਨਹੀਂ? ਲਿਆ ਵੇਖ,
ਓਏ ਇਹਦਾ ਨਾਲ ਦੀ ਨਾਲ ਸੁੱਕ ਜਾਂਦਾ ਹੁੰਦਾ ਰੰਗ।
ਇਹ ਨਹੀਂ ਲੈਂਦਾ ਲੁੰਦਾ ਰੰਗ ਜੇ ਤੁਸੀਂ ਕਹੋਗੇ ਤਾਂ।
ਦਸਵੀਂ ਤੋਲ ਦੇ।
ਮਿੱਟੀ ਨਿਕਲ ਜੂਗੀ ਜਰਾ। ਲਓ ਜੀ, ਆਪਾਂ ਚੱਕਦੇ ਹਾਂ ਬੌਕਰ ਤੇ ਦੇਖੀ ਜਾਊਗੀ। ਕੱਲ੍ਹ ਨੂੰ ਛੁੱਟੀ ਹੈ, ਲੇਟ ਉੱਠ ਖੜਾਂਗੇ 6 ਵਜੇ, ਉੱਠ ਕੇ ਧਾਰਾਂ ਕੱਢ ਲਾਂਗੇ। ਇੱਧਰੋਂ ਦੇਖੋ ਪਾਣੀ ਵਾਲੇ ਦੀਵੇ, ਪਾਣੀ ਖਤਮ ਹੋਣ ਵਾਲਾ ਗਾ, ਘੱਟ ਡਿਮ ਹੋ ਗਏ ਇਹ, ਸੋਹਣੀ ਲੱਗਦੀ ਹੈ ਜੀ। ਲਓ ਜੀ, ਇੱਧਰੋਂ ਤਾਂ ਆਪਾਂ ਵਿਹੜੇ ਦੀ ਜਿਹੜੀ ਸਫਾਈ ਕਰਤੀ, ਕਿਉਂਕਿ ਜਿਹੜਾ ਇਹ ਰੰਗ ਹੈ ਨਾ, ਰੰਗ ਤਾਂ ਲਹਿੰਦਾ ਹੀ ਨਹੀਂ ਹੈਗਾ, ਆਪੇ ਹੌਲੀ ਹੌਲੀ ਲਊਗਾ। ਤੂੰ ਚਲੋ ਆਪੇ ਜਿਹੜਾ ਗਰਦ ਘੱਟਾ ਇੰਨੇ ਸੀਗੀ ਹਨਾ, ਸਾਰਾ ਆਪਾਂ ਕੱਢ ਲਿਆਂਦਾ। ਦੇਖੋ ਵਿਹੜਾ ਸਾਫ਼ ਸਾਫ਼ ਹੋ ਗਿਆ, ਜਿਹੜਾ ਇੰਨਾ ਖਲਿਆਰਨ ਖਿਲਰਿਆ ਹੋਇਆ ਸੀ।
ਆ ਲੈ ਫੜੀ।
ਤੁਸੀਂ ਵੀ ਕਹਿੰਦੇ ਹੋਵੋਗੇ ਵੀ ਦਿਨੇ ਤਾਂ ਤੁਸੀਂ ਕਹੀ ਜਾਂਦੇ ਸੀਗੇ ਵੀ ਅਸੀਂ ਸਫਾਈ ਇਹ ਅੱਜ ਕਰਦੇ ਨਹੀਂ, ਕੱਲ੍ਹ ਨੂੰ ਫੇਰ ਰੰਗ ਕਰਨਗੇ, ਕਹਿੰਦੇ ਹੋਣਗੇ ਤੁਹਾਡਾ ਵੀ ਭੇਤ ਹੀ ਨਹੀਂ ਆਉਂਦਾ ਹੈਗਾ ਗਾ। ਫਿਰ ਬਸ ਇਹਨਾਂ ਨੇ ਆ ਕੇ ਪਲਾਨ ਚੇਂਜ ਕਰਤਾ, ਕਹਿੰਦੇ ਨਹੀਂ ਅੱਜ ਹੀ ਧੋਣਾ ਵਿਹੜਾ, ਕਹਿੰਦੇ ਫੇਰ ਝੋਨਾ ਵੱਢਣ ਲੱਗ ਜਾਂਗੇ ਤੇ ਵਿਹੜਾ ਸੁੱਕੂਗਾ ਵੀ। ਮੁੜ ਕੇ ਉਹ ਵਾਲਾ ਝੋਨਾ ਤਾਂ ਆਪਾਂ ਘਰੇ ਹੀ ਰੱਖਾਂਗੇ ਫਿਰ ਹਨਾ, ਬਾਸਮਤੀ। ਤੇ ਚਲ ਰੰਗ ਵਾਲਾ ਵੀ ਆਪੇ ਹੋ ਹੀ ਜਾਊਗਾ, ਕਿਉਂਕਿ ਉਧਰੋਂ ਹੀ ਜ਼ਿਆਦਾ ਸੀਗਾ ਹਨਾ, ਉਧਰੋਂ ਹੋ ਗਿਆ ਰੰਗ ਆ ਬਾਥਰੂਮ ਵਗੈਰਾ ਦਾ ਹੀ, ਇੱਧਰ ਤਾਂ ਆਪਾਂ ਨੂੰ ਕੋਈ ਚੱਕਰ ਹੈ ਨਹੀਂ ਸੀਗਾ।
ਆਹ ਪੈਪ ਚੱਕ ਕੇ ਤਾਂ ਲੰਗਣ ਵਾਲੀ ਆ।
ਹਾਂਜੀ ਹਾਂ,
ਲਾਈਟ ਬੰਦ ਕਰ ਲਾਂ।
ਕਰਦੇ ਬਾਹਰਲਾ ਚਾਨਣ ਹੋਊਗਾ ਜਾਂ ਨਾ ਕੇ ਅੰਦਰ ਇੱਧਰ ਚੜੀ ਹੋਈ ਹੈ ਸੱਚ।
ਇੱਥੇ ਚੜੀ ਵੀ ਇੱਥੇ ਟੰਗ ਦੇ। ਆ ਵੀ ਇੱਥੇ ਪਰੇ ਪਾ ਕਰਨ ਵਾਲਾ ਯਾਰ, ਫੋੜਾ ਫੂੜਾ ਯਾਰ।
ਫੋੜਾ ਤਾਂ ਮੈਂ ਚੱਕਦੀ ਆ, ਮੈਂ ਰੇਤਾ ਖਿੱਚਿਆ ਸੀਗਾ ਫੌੜੇ ਨਾਲ, ਬੋਕਰ ਤਾਂ ਚੱਲਦੀ ਨਹੀਂ ਸੀ, ਤਾਂ ਕਰਕੇ ਚੱਕ ਕੇ ਲਿਆਈ ਆ ਮੈਂ, ਬੋਕਰ ਚੱਕਦੀ ਆ। ਟਿੱਡੀਆਂ ਮਿੱਡੀਆਂ ਸਾਰੀਆਂ ਖੜੀਆਂ ਹੋ ਗਈਆਂ ਵੀ ਇਹ ਕੀ ਕਰੀ ਜਾਂਦੇ ਆ ਰਾਤ ਨੂੰ। ਆਪਾਂ ਤਾਂ ਜਦੋਂ ਵੀ ਵਿਹੜਾ ਧੋਣੇ ਆ ਹਰ ਵਾਰੀ ਰਾਤ ਨੂੰ ਧੋਣੇ ਆ ਨਾ, ਐਵੇਂ ਹੁੰਦਾ ਗਾ ਵੀ ਰਾਤ ਨੂੰ ਨਾ ਤੜਕੇ ਨੂੰ ਜਿਹੜਾ ਨਾਲੇ ਤਾਂ ਵਿਹੜਾ ਵਧੀਆ ਸੁੱਕ ਜਾਂਦਾ ਗਾ, ਤੇ ਨਾਲੇ ਜਿਹੜਾ ਬਾਹਰ ਪਾਣੀ ਪੂਣੀ ਸੜਕ ਸੁੜਕ ਤੇ ਜਾਂਦਾ ਹਨਾ, ਕੁਛ ਤਾਂ ਗਿਆ ਵਾ ਉਹਦੇ ਵਿੱਚ ਹੀ ਚਲਾ ਜਾਂਦਾ ਗਾ, ਕੁਛ ਕੁ ਚਲੋ ਬਾਹਰ ਹੁੰਦਾ ਗਾ ਤੇ ਉਹ ਸੁੱਕ ਜਾਂਦਾ ਗਾ, ਤਾਂ ਕਰਕੇ ਰਾਤ ਨੂੰ ਧੋ ਦਈਦਾ ਗਾ, ਨਾ ਹੀ ਕੋਈ ਜ਼ਿਆਦਾ ਵੀ ਪੈਰ ਚੱਲ ਹੁੰਦੀ। ਹਾਂਜੀ ਸੌਂ ਜਾਓ ਫਿਰ, ਨੀਂਦ ਆਈ ਜਾਂਦੀ ਆ ਤਾਂ ਸੌਣ ਦੀ ਕਰੋ, ਕੱਪੜੇ ਚੇਂਜ ਕਰ ਲਾ, ਐ ਨਹੀਂ ਸੌਣਾ ਸੂਣਾ ਹੈਗਾ ਗਾ, ਗਿੱਲੇ ਹੈਗੇ ਤੇ ਮੁੜ ਕੇ ਖੰਘ ਜ਼ੁਕਾਮ ਤਾਂ ਅੱਗੇ ਹੀ ਹੈਗਾ, ਹੋਰ ਨਾ ਹੁਣ ਦੀਵਾਲੀ ਵੇਲੇ ਵਾਧਾ ਵਧਾਓ।
ਕੱਲੇ ਕੱਪੜੇ ਚੇਂਜ ਕਰ ਲਾਂ ਮੈਂ।
ਕਰ ਲਾ ਕਰ ਲਾ ਕਰ ਲੈ, ਕੱਪੜੇ ਚੇਂਜ ਕਰ ਲਾ ਤੇ ਪੈਰ ਸਮਾਰ ਕੇ ਸਾਫ਼ ਕਰਕੇ ਫੇਰ ਬਰਾਂਡੇ ਦੇ ਵਿੱਚ ਜਾਣਾ ਗਾ, ਠੀਕ ਆ।
ਬਲੌਗ ਬੰਦ ਕਰ ਦੇ।
ਇੱਥੇ ਦੇਖ ਆ ਕੇ ਪੂਰਾ ਗਰਕ ਬਣ ਗਿਆ ਜੀ ਇੱਥੇ ਆ ਕੇ। ਤੇ ਮੈਂ ਫੌੜੇ ਨਾਲ ਹੁਣ ਫੇਰ ਫੌੜਾ ਦੁਬਾਰੇ ਚੱਕਣਾ ਪੈਣਾ, ਕਿਉਂਕਿ ਮੈਂ ਮੂਹਰੇ ਮੂਹਰੇ ਬੋਕਰ ਮਾਰੀ ਜਾਂਦੀ ਹਾਂ ਜਾਂ ਫੌੜੇ ਨਾਲ ਖਿੱਚ ਲਈਦਾ। ਤੇ ਮੈਂ ਚਲੋ ਥੋੜ੍ਹਾ ਜਿਹਾ ਹੋਰ ਵਲੌਗ ਸ਼ੂਟ ਕਰ ਲਈਏ ਫਿਰ, ਤੇ ਦੁਬਾਰਾ ਆਪਾਂ ਕਿਉਂਕਿ ਉੱਧਰ ਹਨੇਰਾ ਜਿਹਾ ਆ ਜਾਣਾ, ਸਾਰਾ ਵਿਹੜਾ ਸਾਫ਼ ਕਰਕੇ ਫੇਰ ਹੀ ਆਪਾਂ ਵਲੌਗ। ਹਾਏ ਇਹ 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 ਖਾਲੀ ਸੀ ਸੱਟ ਡਿੱਗ ਪਏ ਸੀ, ਓ ਹੋ ਹੋ। ਲਓ ਜੀ, ਸਾਰੇ ਘਰ ਦੀ ਜਿਹੜੀ ਆਪਣੀ ਸਾਫ਼ ਸਫਾਈ ਹੋ ਗਈ ਹੈ। ਦੇਖੋ ਸ਼ਾਂਤੀ ਮਿਲੀ ਅੱਜ ਜਾ ਕੇ, ਕੰਮ ਹੈ ਜਿਹੜਾ ਸਾਰਾ ਹੋ ਗਿਆ ਇੱਕ ਵਾਰੀ ਦਾ ਤਾਂ ਵਿਹੜਾ ਵਧੀਆ ਸਾਫ਼ ਸਫਾਈ ਹੋ ਗਈ, ਸਾਰੇ ਚੱਕ ਧਰ। ਹੁਣ ਤੁਸੀਂ ਲਾ ਦਿਓ।
ਬਸ ਆਹ ਕਮਰਾ ਰਹਿ ਗਿਆ ਆਪਣਾ, ਕੋਈ ਗੱਲ ਨਹੀਂ, ਕਰੀ ਜਾਣੇ ਆ ਕੰਮ ਤਾਂ। ਕਿਹੜਾ ਐਂ ਆ ਵੀ ਇੱਕ ਦਿਨ ਕਰਕੇ ਮੁੜ ਕੇ ਸੁੰਬਰਨਾ ਨਹੀਂ ਕਿ ਪੋਚੇ ਨਹੀਂ ਲਾਉਣੇ, ਪਰ ਐਂ ਹੁੰਦਾ ਵੀ ਜਿਹੜਾ ਆਪਣਾ ਮੇਨ ਕੰਮ ਹੁੰਦਾ ਧੋ ਧਵਾ ਜਾ। ਗੁਆਂਢੀਆਂ ਦੇ ਵੀ ਬੋਕਰ ਚੱਲੀ ਜਾਂਦੀ ਹੈ ਵੀ ਮੈਨੂੰ ਲੱਗਦਾ ਧੋਈ ਜਾਂਦੇ ਰਾਤ ਨੂੰ। ਚਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਬਲੌਗ the and. ਮੰਜਾ ਵੀ ਧੋਤਾ ਨਾਲ ਅਸੀਂ, ਛੱਡਿਆ ਕੁਛ ਨਹੀਂ, ਸਾਰਾ ਕੁਛ ਧੋਤਾ। ਚਾਰਜ ਹਾਂ ਇੱਥੇ ਹੀ ਲਾ ਦੂੰਗੀ ਹੁਣ ਤਾਂ। ਲਓ, ਜਿਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।